ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਇੱਕ ਗਾਂ ਤਾਜ਼ੀ ਸੂਈ ਵੀ ਤੇ ਇੱਕ ਝੋਟੀ ਹੈ ਜੀ ਬੂਰੀ, ਤੇ ਦੇਖ ਸਕਦੇ ਹੋ। ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਨਾਮ ਆਪਣਾ ਸਤਨਾਮ ਸਿੰਘ ਹੈ।
ਪਿੰਡ?
ਪਿੰਡ ਦੀਪਗੜ੍ਹ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਨੰਬਰ ਦੱਸ ਭਰਾ।
ਅਠਾਨਵੇਂ ਸੱਤ ਸੱਤਰ ਉਣਹੱਤਰ ਜ਼ੀਰੋ ਅਠਾਨਵੇਂ।
ਠੀਕ ਹੈ, ਦੁਬਾਰਾ ਫਿਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਸੱਤਰ ਉਣਹੱਤਰ ਜ਼ੀਰੋ ਅਠਾਨਵੇਂ।
ਠੀਕ ਹੈ ਜੀ। ਹਾਂਜੀ, ਦੱਸੋ ਜੀ ਇਹ ਗਾਂ ਦੀ ਡਿਟੇਲ ਜੀ ਆਪਣੀ।
ਇਹ ਗਾਂ ਵੀਰੇ ਦੂਜਾ ਸੂਆ ਸੂਈ ਹੈ ਤੇ ਸੂਈ ਨੂੰ ਹੋ ਗਿਆ ਜੀ ਦਸ ਦਿਨ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬੌਲਾ ਹੋਏ ਦੇ ਥੱਲੇ ਸਤਾਰਾਂ ਅਠਾਰਾਂ ਕਿਲੋ ਤਿਆਰ ਹੈ ਇਸ ਟਾਈਮ।
ਠੀਕ ਹੈ ਜੀ। ਬਾਈ ਦੇਖ ਸਕਦੇ ਥਾਂ ਤੇ।
ਸੀਲ ਠੰਡੀ ਹੈ ਵਧੀਆ, ਥਣ ਥੁਣ ਬਹੁਤ ਵਧੀਆ।
ਠੀਕ ਹੈ ਜੀ। ਠੀਕ ਹੈ ਜੀ।
ਦੇਖ ਲਓ ਵਧੀਆ ਪਿੱਛੇ ਦਿਖਾ ਦੇ ਪੂਰੀ ਵਧੀਆ ਗਾਂ।
ਦੇਖ ਸਕਦੇ ਲੇਵਾ ਲੂਵਾ।
ਸਤਾਰਾਂ ਅਠਾਰਾਂ ਲੀਟਰ ਹੈਗਾ ਹੁਣ ਤਿਆਰ ਜੀ।
ਠੀਕ ਹੈ ਜੀ।
ਹਾਂ, ਸੂਈ ਨੂੰ ਦਸ ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ? ਦਸ ਦਿਨ ਹੋ ਗਏ ਬਾਈ ਸੂਈ ਨੂੰ।
ਚੌਵੀ ਪੱਚੀ ਕਿਲੋ ਤਾਂ ਜਾਊਗੀ।
ਇਹਦਾ ਰੇਟ ਰੂਟ ਕੀ ਹੈ ਭਰਾ?
ਇਹਦਾ ਮੁੱਲ ਬਾਹਠ ਹਜ਼ਾਰ ਰੁਪਏ।
ਬਾਹਠ ਹਜ਼ਾਰ ਜੀ।
ਹਾਂ
ਦੇਖ ਸਕਦੇ ਸੋਹਣੀ ਸੁਨੱਖੀ ਹੈ, ਅੱਛਾ ਕੱਦ ਕੁੱਦ ਸੁੱਖ ਨਾਲ ਵਧੀਆ। ਤੋਰ ਕੇ ਦਿਖਾਓ ਜੀ।
ਹਾਂ ਹਾਂ, ਖੋਲ ਦਿੰਦੇ ਹਾਂ।
ਦੇਖ ਸਕਦੇ ਹੋ। ਮਗਰ ਬੱਸਾ ਕਿ ਬੱਸੀ ਹੈ ਜੀ?
ਬੱਚਾ ਬਾਈ।
ਮਗਰ ਬੱਸਾ ਜੀ। ਠੀਕ ਹੈ ਜੀ। ਉਧਰ ਤੋਰ ਲਓ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਆ, ਅੰਡਰ ਲੇਵਾ ਲੂਵਾ ਦੇਖ ਸਕਦੇ ਹੋ। ਤੇ ਮੋੜ ਲੈ ਭਰਾ, ਮੋੜ ਲੈ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ, ਬਾਈ ਜੀ ਨੇ ਦੱਸ ਵੀ ਦਿੱਤਾ। ਠੀਕ ਹੈ ਜੀ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ ਜਿਸ ਕਿਸੇ ਵੀਰ ਨੂੰ ਚਾਹੀਦੀ ਆ। ਬਾਈ ਪੂਰੀ ਤਸੱਲੀ ਕਰਕੇ ਲੈ ਜਾਓ ਦੋ ਟਾਈਮ।
ਮੈਂ ਕਿਹਾ ਦੋ ਟਾਈਮ ਚੋਲੇ ਚਾਹੇ ਬਾਈ।
ਠੀਕ ਹੈ ਜੀ, ਠੀਕ ਹੈ। ਦੋ ਟਾਈਮ ਚੋ ਕੇ ਲਿਜਾ ਸਕਦੇ ਜੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਅਗਲੀ ਝੋਟੀ ਬਾਰੇ ਦੱਸੋ ਜੀ।
ਇਹ ਝੋਟੀ ਦੋ ਦੰਦ ਆ ਬਾਈ।
ਠੀਕ ਹੈ ਜੀ।
ਹਾਂ, ਦੋ ਦੰਦ ਕੱਟੀ ਹੈ।
ਦੋ ਦੰਦ ਆ ਜੀ। ਠੀਕ ਹੈ ਜੀ। ਦੇਖ ਸਕਦੇ ਹੋ।
ਫੇਸ ਕੁਆਲਿਟੀ ਵਧੀਆ ਪੂਰੀ, ਟੀਕੇ ਦੇ ਕਾਬਲ ਆ ਹੁਣ ਜਮਾ।
ਠੀਕ ਹੈ ਜੀ। ਹਲੇ ਭਰਾ ਤਾਂ ਜੀ?
ਹੈ ਨਾ, ਹਲੇ ਨਹੀਂ ਭਰਾਇਆ ਨਹੀਂ ਬਾਈ।
ਠੀਕ ਹੈ ਜੀ। ਕਿੰਨੇ ਕੁ ਟਾਈਮ ਦੀ ਹੋਊ ਤੁਹਾਡੇ ਹਿਸਾਬ ਨਾਲ ਜੀ?
ਇਹ ਹੈਗੀ ਇੱਕੀ ਬਾਈ ਮਹੀਨੇ ਦੀ ਹੋ ਗਈ।
ਠੀਕ ਹੈ ਜੀ, ਠੀਕ ਹੈ।
ਹਾਂ,
ਲੈ ਖੋਲ ਕੇ ਦਿਖਾਓ ਜੀ। ਝੋਟੀ ਸੋਹਣੀ ਹੈ ਜੀ ਬਾਈ, ਬੂਰੀ ਬਹੁਤ ਵਧੀਆ।
ਬਸ ਦੋ ਸਾਲ ਦੇ ਕਰੀਬ ਹੀ ਹੋਣ ਵਾਲੀ ਆ।
ਠੀਕ ਹੈ ਜੀ। ਦੇਖ ਸਕਦੇ ਹੋ ਫੇਸ ਕੁਆਲਿਟੀ, ਸਾਈਕਲ ਸੁੰਗ ਕੁੰਡਾ। ਕੋਈ ਮਾਂ ਦਾ ਰਿਕਾਰਡ ਕਿੰਨਾ ਦੁੱਧ ਦੁੱਧ ਦਾ ਜੀ ਰਿਕਾਰਡ ਇਹਦਾ?
ਰਿਕਾਰਡ ਬਹੁਤ ਵਧੀਆ ਬਾਈ, ਪਿੰਡ ਦੇ ਆਪਣੇ ਦੇ।
ਠੀਕ ਹੈ ਜੀ।
ਅਠਾਰਾਂ ਲੀਟਰ ਦੁੱਧ ਆ ਬੂਰੀ ਥੱਲੇ।
ਠੀਕ ਹੈ ਜੀ।
ਹਾਂ,
ਕੱਦ ਕੁੱਦ ਸੋਹਣਾ ਵੈਸੇ, ਕੱਦ ਹੋਰ ਵੀ ਕਰੂਗੀ ਮੇਰੇ ਹਿਸਾਬ ਨਾਲ।
ਕੱਦ ਹਾਂ ਕਰੂਗੀ ਬਾਈ।
ਹਾਂਜੀ ਹਾਂਜੀ। ਥਣ ਥੁਣ ਤੁਹਾਡੇ ਸਾਹਮਣੇ ਹੈ ਜੀ, ਕੋਈ ਖੋਟ ਸਾਂਗ ਨਹੀਂ ਹੈਗੀ। ਠੀਕ ਹੈ ਜੀ। ਤੇ ਜ਼ਰੂਰ ਬਾਈ ਨਾਲ ਕੰਟੈਕਟ ਕਰਿਓ ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.